ਕਾਨੂੰਨ ਵਿਵਸਥਾ ਠੀਕ ਕਰੋ। ਜੇ ਨਹੀਂ ਕਰ ਸਕਦੇ ਤਾਂ ਰੈਜ਼ਿਗਨੇਸ਼ਨ ਦੇ ਦਿਓ। 25 ਰੁਪਏ 5 ਸਾਲਾਂ ਵਿੱਚ ਹੋਇਆ ਸੀਗਾ ਮੁੱਲ ਇੱਕ ਸਿਲੰਡਰ ਦਾ, ਗੈਸ ਦਾ, ਉਹ 1200 ਤੱਕ ਚਲਾ ਦੇ। ਹੁਣ ਭਾਵੇਂ ਉਹਨਾਂ ਨੇ ਇਲੈਕਸ਼ਨ ਦੇਖ ਕੇ 200 ਪਹਿਲੇ ਘਟਾਤੇ ਤੇ 100 ਬਾਅਦ ਵਿੱਚ ਘਟਾਤੇ। ਇਹ ਇਹਨਾਂ ਦਾ ਕਿਰਦਾਰ ਹੈ। ਕਾਨੂੰਨ ਵਿਵਸਥਾ ਠੀਕ ਕਰਨੀ ਚਾਹੀਦੀ ਹੈ। ਆਏ ਦਿਨ ਕਿਤਨੇ ਅਪਰਾਧ ਹੋ ਰਹੇ ਨੇ ਹਰ ਸ਼ਹਿਰ ਦੇ ਵਿੱਚ ਹੋ। ਔਰ ਦੂਜੀ ਗੱਲ ਕਿ ਨੌਜਵਾਨ ਕਿਉਂ ਬਾਹਰ ਜਾ
ਕਾਂਗਰਸ ਪਾਰਟੀ, ਡਾਕਟਰ ਅਮਰ ਸਿੰਘ, ਡਾਕਟਰ ਅਮਰ ਸਿੰਘ, ਸਰਦਾਰ ਅਮਰਿੰਦਰ ਸਿੰਘ ਰਾਜਾ।
ਆਖਦਾ ਕਿ ਜਿੰਨੀਆਂ ਮੇਰੀਆਂ
ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਅਜਮੇਰ
ਕੰਮ ਦਿੱਤਾ ਜਾਵੇ। ਇਹੀ ਮੇਰੀ ਬੇਨਤੀ ਹੈ, ਇਹੀ ਮੇਰਾ ਨਿਰਦੇਸ਼ ਹੈ। ਮੈਂ ਤੁਹਾਡੇ ਸਾਰਿਆਂ ਦਾ
2-3 ਮਿੰਟ ਵਿਚਾਰ ਸਾਂਝੇ ਕਰਨ ਵਿਸ਼ਾਲ ਭਾਰਤੀ ਜੀ। ਡਾਕਟਰ ਅਮਰ ਸਿੰਘ ਜੀ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਦੂਸਰੀ ਵਾਰ ਟਿਕਟ ਦੇ ਕੇ ਨਵਾਜਿਆ, ਜਿਹੜੇ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ ਪਹੁੰਚੇ ਨੇ, ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ। ਮੈਂ ਹੁਣ ਬੇਨਤੀ ਕਰਦਾ।
47,000 ਅਸੀਂ ਨੌਕਰੀਆਂ ਦੇ ਦਿੱਤੀਆਂ ਸਰਕਾਰੀ। ਬਿਲਕੁਲ ਝੂਠ। ਝੂਠ ਤਾਂ ਇੱਥੋਂ ਤੱਕ ਵੀ ਹੈ, ਤੁਸੀਂ ਕਹਿੰਦੇ ਕਾਨੂੰਨ ਵਿਵਸਥਾ ਦੀ ਪਹਿਲੇ ਨੰਬਰ ਤੇ ਹੈ, ਉਹ ਠੀਕ ਕਰਨੀ ਚਾਹੀਦੀ ਹੈ। ਦੂਜੀ ਮਹਿੰਗਾਈ ਨੂੰ ਰੋਕਣਾ ਚਾਹੀਦਾ ਹੈ, ਸਮਝੇ ਨਹੀਂ? ਔਰ ਤੀਸਰਾ ਬੇਰੁਜ਼ਗਾਰ। ਮੇਰੇ ਕੋਲ 4760 ਰੁਪਏ ਦਾ ਬਿੱਲ ਆ ਗਿਆ, ਮੈਂ ਭਰਤਾ ਸਾਰਾ। ਮੈਂ ਉਹਨਾਂ ਨੂੰ ਜਿਤਾਵਾਂਗੇ। ਭਰਾਵੋ, ਭੈਣੋ, ਮੈਂ ਫੇਰ ਕਹਾਂਗਾ ਕਿ ਇਹ ਮਹਿੰਗਾਈ, ਇਹ ਮਹਿੰਗਾਈ ਜਿਹੜੀ ਹੈ, ਉਹ ਠੱਲ ਸਕਦੀ ਹੈ। ਗਰੀਬਾਂ ਨੇ ਤਾਂ ਰੋਟੀ ਖਾਣੀ ਹੈ, ਉਹ ਰੋਟੀ ਤਾਂ ਸਸਤੀ ਹੋਣੀ ਚਾਹੀਦੀ ਹੈ, ਆ ਮੁਫਤ ਨਹੀਂ ਹੋਣੀ ਚਾਹੀਦੀ।
ਤੇ ਜੈ ਸ਼੍ਰੀ ਰਾਮ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਲੜਾਈ ਜੋ 1 ਜੂਨ ਨੂੰ ਪੰਜਾਬ ਦੇ ਵਿੱਚ
ਇਸ ਗੱਲ ਨੂੰ ਸਮਝੋ ਕਿ ਸਰਕਾਰ ਦੇ ਕੰਨਾਂ ਨੂੰ ਖਿੱਚੋ ਕਿ ਪਹਿਲੇ ਕਾਨੂੰਨ ਵਿਵਸਥਾ ਠੀਕ ਕਰੇ, ਫਿਰ ਉਸੇ ਬਾਅਦ ਬੇਰੁਜ਼ਗਾਰੀ ਨੂੰ।
ਕਾਂਗਰਸ ਪਾਰਟੀ ਜਿੰਦਾਬਾਦ! ਡਾਕਟਰ ਅਮਰ ਸਿੰਘ ਜਿੰਦਾਬਾਦ! ਸਰਦਾਰ ਰੁਪਿੰਦਰ ਸਿੰਘ ਰਾਜਾ ਗਿੱਲ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਕਈ ਜਗ੍ਹਾ ਹੈ ਇਹ ਸਮੱਸਿਆ।
ਕਿ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਸ਼੍ਰੀ ਅਮਰਨਾਥ ਜੀ ਕਾਲਰਾ, 2 ਘੰਟੇ, ਸ਼੍ਰੀ ਅਮਰਨਾਥ ਜੀ ਕਾਲਰਾ।
ਮੈਂ ਕਹਿ ਰਿਹਾ ਸੀਗਾ, ਹੁਣ ਪੱਖਦੇ ਆ ਕਿੰਨੇ ਹੀ।
ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਡਾਕਟਰ ਅਮਰ ਸਿੰਘ ਜੀ, ਉਹਨਾਂ ਦੇ ਨਾਲ ਹਲਕਾ ਸਮਰਾਲਾ ਤੋਂ ਸਾਡੇ ਇੰਚਾਰਜ ਸਾਹਿਬ ਰੁਪਿੰਦਰ ਸਿੰਘ ਜੀ ਰਾਜਾ ਗਿੱਲ, ਸਾਡੀ ਕਿਹੜਾ ਕਸਬਾ ਐਸਾ ਜਿੱਥੇ ਨਸ਼ਾ ਨਾ ਵਿਕਦਾ ਹੋਵੇ? ਇਹ ਹਰ ਉਸ ਬੇਬਸ ਬਾਪ, ਉਸ ਗਰੀਬ ਬਾਪ ਨਾਲ ਧੋਖਾ ਕੀਤਾ ਗਿਆ, ਜਿਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਸ ਕਰਕੇ ਵੋਟ ਪਾਈ ਸੀ ਕਿ ਨਸ਼ਾ 4 ਮਹੀਨਿਆਂ ਵਿੱਚ ਖਤਮ ਹੋ ਜਾਊਗਾ ਤੇ ਮੇਰਾ ਮੁੰਡਾ ਕੰਮ ਜਾਊਗਾ ਤੇ ਉਹਦਾ ਵਿਆਹ ਕਰਾਂਗੇ, ਖੁਸ਼ਹਾਲ ਜ਼ਿੰਦਗੀ ਜੀਊਗਾ। ਪਰ ਕੀ ਪਤਾ ਸੀ ਕਿ ਉਸੇ ਪੁੱਤ ਦੀ ਲਾਸ਼ ਉਸ ਗਰੀਬ ਮੋਢੇ ਦੇ ਉੱਤੇ ਚੱਕਣੀ ਪੈ ਜਾਊਗੀ। ਸੋ ਇਸ ਤਰੀਕੇ ਨਾਲ ਕੋਝਾ ਮਜ਼ਾਕ ਜਿਹੜਾ ਆਮ ਆਦਮੀ ਪਾਰਟੀ ਨੇ ਕੀਤਾ ਹੈ। ਤੇ ਦੂਜੇ ਪਾਸੇ ਧਰਮ ਦੇ ਨਾਮ ਤੇ ਵੰਡੀਆਂ ਪਾਉਣ ਵਾਲੀ ਬੀਜੇਪੀ ਸਰਕਾਰ। ਮੈਂ ਵੀ ਇੱਕ ਹਿੰਦੂ ਹਾਂ ਔਰ ਮੈਨੂੰ ਵੀ ਬਹੁਤ ਖੁਸ਼ੀ ਹੈ ਸ਼੍ਰੀ ਰਾਮ ਮੰਦਿਰ ਜੀ ਦੇ ਉਦਘਾਟਨ ਦੀ। ਸਾਨੂੰ ਖੁਸ਼ੀ ਹੈ 1500 ਕਰੋੜ, 2000 ਕਰੋੜ ਲਾ ਕੇ ਸਾਡੇ ਸ਼੍ਰੀ ਰਾਮ ਮੰਦਿਰ ਜੀ ਨੂੰ ਬਣਾਇਆ ਗਿਆ। ਸਾਡੇ ਵਿੱਚ ਆਸਥਾ ਹੈ, ਪਰ ਸਾਨੂੰ ਉੱਥੇ ਦੁੱਖ ਵੀ ਹੈ ਜਿੱਥੇ ਦੇਸ਼ ਦੇ 80 ਕਰੋੜ ਲੋਕ 5 ਕਿਲੋ ਦੇ ਰਾਸ਼ਨ ਵਾਸਤੇ 2-2 ਘੰਟੇ ਲਾਈਨਾਂ ਦੇ ਵਿੱਚ ਲੱਗਦੇ ਨੇ। ਸਾਨੂੰ ਉੱਥੇ ਦੁੱਖ ਵੀ ਹੈ ਜਿੱਥੇ 80 ਲੱਖ ਲੋਕ ਰਾਤ ਨੂੰ ਭੁੱਖੇ ਸੌਂਦੇ ਨੇ। ਸਾਨੂੰ ਉੱਥੇ ਦੁੱਖ ਵੀ ਹੈ ਜਿੱਥੇ ਹਰ ਪੜ੍ਹਿਆ ਲਿਖਿਆ ਦੂਜਾ ਨੌਜਵਾਨ ਬੇਰੁਜ਼ਗਾਰ ਸਾਡੇ ਘਰੇ ਬੈਠਾ ਹੈ। ਸੋ ਮੇਰੇ ਵੀਰੋ, ਭੈਣੋ ਤੇ ਮਾਤਾਓ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਸਮਾਜਵਾਦ ਦਾ ਨਾਅਰਾ ਲੈ ਕੇ ਆਏ ਸੀ, ਇਹਨਾਂ ਨੇ ਪਰਿਵਾਰਵਾਦ, ਜਾਤੀਵਾਦ ਔਰ ਵਾਦ ਵਿਵਾਦ ਦਾ ਜਿਹੜਾ ਕੰਮ ਕੀਤਾ ਹੈ। ਔਰ ਸਮਾਜਵਾਦ ਉਦੋਂ ਆਊਗਾ ਜਦੋਂ ਤੁਸੀਂ ਆਪਣੀ ਵੋਟ
ਲੋਕ ਸਭਾ ਦੀ ਵੋਟ ਪੈਣੀ ਹੈ ਪੰਜਾਬ ਸੂਬੇ ਦੇ ਵਿੱਚ, ਉਸ ਦੇ ਸੰਬੰਧ ਦੇ ਵਿੱਚ ਅੱਜ ਤੁਹਾਡੇ ਅੱਗੇ ਬੇਨਤੀ ਅਤੇ ਅਪੀਲ ਲੈਣ ਲਈ ਕੇ ਆਏ ਹਾਂ। 5 ਸਾਲਾਂ ਬਾਅਦ ਇਹ ਵੋਟਾਂ ਆਈਆਂ। ਹੁਣ ਤੋਂ ਪਹਿਲਾਂ ਤੁਸੀਂ ਆਪਣੀ ਵੋਟ ਦਾ ਇਸਤੇਮਾਲ 2019 ਦੇ ਵਿੱਚ ਕੀਤਾ। ਇਸਤੇਮਾਲ ਹੀ ਨਹੀਂ ਕੀਤਾ, ਤੁਸੀਂ ਸਹੀ ਇਸਤੇਮਾਲ ਕੀਤਾ। ਕਾਂਗਰਸ ਪਾਰਟੀ ਦੇ ਉਸ ਸਮੇਂ ਡਾਕਟਰ ਅਮਰ ਸਿੰਘ, ਉਹਨਾਂ ਨੂੰ ਟਿਕਟ ਦੇ ਕੇ ਇਸੇ ਫਤਿਹਗੜ੍ਹ ਸਾਹਿਬ ਹਲਕੇ ਤੋਂ ਭੇਜਿਆ ਸੀ ਤੇ ਤੁਸੀਂ ਇਸ ਬੂਥ ਤੋਂ, ਇਸ ਸ਼ਹਿਰ ਚੋਂ ਅਤੇ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ ਜਿਤਾ ਕੇ ਦਿੱਲੀ ਭੇਜਿਆ ਪਾਰਲੀਮੈਂਟ ਦੇ ਵਿੱਚ। 5 ਸਾਲਾਂ ਦੇ ਵਿੱਚ ਪੂਰਾ ਫਰਜ਼ ਬੜੀ ਇਮਾਨਦਾਰੀ ਦੇ ਨਾਲ, ਬੜੀ ਮਿਹਨਤ ਅਤੇ ਬੜੀ ਲਗਨ ਦੇ ਨਾਲ ਇਹਨਾਂ ਨੇ ਨਿਭਾਇਆ। ਬਹੁਤ ਵੱਡੇ ਵੱਡੇ ਫੈਸਲੇ ਜੋ ਪਾਰਲੀਮੈਂਟ ਦੇ ਵਿੱਚ ਹੁੰਦੇ ਆ, ਉਸ ਤੇ ਬੜੀ ਤਕਰੀਰ ਕੀਤੀ।
ਬੜਾ ਸਵਾਲ ਉਠਾਏ, ਖਾਸ ਕਰਕੇ ਉਸ ਪ੍ਰਧਾਨ ਮੰਤਰੀ, ਉਸ ਘਮੰਡੀ, ਉਸ ਹਿਟਲਰ ਪ੍ਰਧਾਨ ਮੰਤਰੀ ਦੇ ਅੱਗੇ, ਨਰਿੰਦਰ ਮੋਦੀ, ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਮੰਤਰੀ ਪਿਛਲੇ 10 ਸਾਲ ਤੋਂ। ਉਹ ਪ੍ਰਧਾਨ ਮੰਤਰੀ ਜੋ 10 ਸਾਲਾਂ ਦੇ ਵਿੱਚ ਨਾ ਮਹਿੰਗਾਈ ਤੇ ਨਾ ਬੇਰੁਜ਼ਗਾਰੀ ਇਹਨਾਂ ਨੂੰ ਦੂਰ ਕਰ ਸਕਿਆ। ਇਸ ਤੋਂ ਪਹਿਲਾਂ ਯੂਪੀਏ ਦੀ ਸਰਕਾਰ, ਕਾਂਗਰਸ ਦੀ ਸਰਕਾਰ 10 ਸਾਲਾਂ ਲਈ ਸੀ, ਜਿਸ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਨੇਕ ਇਨਸਾਨ, ਸ਼ਰੀਫ ਇਨਸਾਨ, ਉਹਨਾਂ ਦਾ ਮੈਂ ਕਹਿ ਸਕਦਾ ਦੂਜਾ ਰੂਪ ਡਾਕਟਰ ਅਮਰ ਸਿੰਘ। ਓਨੇ ਹੀ ਪੜ੍ਹੇ ਲਿਖੇ, ਓਨੇ ਹੀ ਇਮਾਨਦਾਰ ਅਤੇ ਸੇਵਾ ਭਾਵਨਾ ਓਨੀ। ਮੈਂ ਪਿਛਲੇ ਦੋ, ਸਵਾ ਦੋ ਸਾਲ
ਵਾਲਿਓ, ਤੁਸੀਂ ਇੰਨੇ ਲੋਕ ਆਏ ਹੋ, ਅੱਜ ਤੁਸੀਂ ਮੇਰਾ ਦਿਲ ਜਿੱਤ ਲਿਆ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਡਾਕਟਰ ਅਮਰ ਸਿੰਘ ਜਿੰਦਾਬਾਦ!
ਔਰ ਸਮਰਾਲੇ ਦੀ ਪ੍ਰੈਸ ਵੀ ਸਾਰੀ ਆਈ, ਤੁਹਾਡਾ ਬਹੁਤ ਧੰਨਵਾਦ ਭਾਈ, ਤੁਸੀਂ ਵੀ ਸਾਰੇ ਬੈਠੇ ਹੋ। ਦੇਖੋ, ਸਮਰਾਲਾ ਉਹ ਸ਼ਹਿਰ ਹੈ ਮੈਂ ਤੁਹਾਡੇ ਨਾਲ ਮਨ ਦੀ ਗੱਲ ਇੱਕ ਸ਼ੇਅਰ ਕਰਨਾ ਚਾਹੁੰਦਾ, ਕਿਉਂਕਿ ਪ੍ਰਬੁੱਧ ਨਾਗਰਿਕ ਬੈਠੇ ਆ। ਇਹ ਸ਼ਹਿਰ ਨੂੰ ਬਹੁਤ ਜ਼ਿਆਦਾ ਇੱਕ ਅਲੱਗ ਤਰ੍ਹਾਂ ਦਾ ਸ਼ਹਿਰ। ਦੇਖੋ, ਇਸ ਸ਼ਹਿਰ ਦੀ ਅਗਰ ਆਪਾਂ ਤਰੱਕੀ ਕਰਨੀ ਆ, ਇਸ ਸ਼ਹਿਰ ਨੂੰ ਆਪਾਂ ਵੱਡਾ ਸ਼ਹਿਰ ਬਣਾਉਣਾ ਔਰ ਇੱਥੋਂ ਦੇ ਬਿਜ਼ਨਸ ਨੂੰ ਵੱਡਾ ਬਣਾਉਣਾ, ਤਾਂ ਆਪਾਂ ਨੂੰ ਆਪਣੀ ਸੋਚ ਬਦਲ ਕੇ ਇੱਕ ਨਵੀਂ ਰਾਹ ਤੇ ਚੱਲਣਾ ਪਊ। ਮੈਂ ਸਮਝਦਾ ਜਿਹੜਾ ਰਿਸਪੌਂਸ ਆ, ਉਹ ਦਿਨ ਬ ਦਿਨ ਇੰਨਾ ਵੱਧਦਾ ਜਾ ਰਿਹਾ, ਹਰ ਪਿੰਡ 'ਚ, ਹਰ ਕਸਬੇ 'ਚ। ਜਿਹੜਾ ਕੱਲ੍ਹ ਰਿਸਪੌਂਸ ਸੀ, ਉਹਦੇ ਨਾਲੋਂ ਡਬਲ ਟ੍ਰਿਪਲ ਹੋ ਕੇ ਸਾਨੂੰ ਮਿਲ ਰਿਹਾ। ਆਹ ਹੁਣ ਸਮਰਾਲੇ ਦੀ ਮੀਟਿੰਗ ਦੇਖ ਲਓ, ਸੈਂਕੜੇ ਹਜ਼ਾਰਾਂ ਲੋਕ ਬੈਠੇ ਆ ਔਰ ਬੀਬੀਆਂ ਇੰਨੀਆਂ ਨੇ, ਸੰਪੰਨ ਲੋਕ ਬੈਠੇ ਆ, ਮਜ਼ਦੂਰ ਲੋਕ ਬੈਠੇ ਆ, ਸਭ ਲੋਕ ਸਾਡੀ ਗੱਲ ਸੁਣ ਰਹੇ ਆ ਔਰ ਸਾਡੀਆਂ ਗੱਲਾਂ ਨਾਲ ਸਹਿਮਤ ਹੋ ਰਹੇ ਆ ਔਰ ਇਸ ਗੱਲ ਤੇ ਸਹਿਮਤੀ ਹੋ ਰਹੇ ਆ ਕਿ ਕਾਂਗਰਸ ਦੀ ਸਰਕਾਰ ਬਣਾਉਣੀ ਆ, ਮੈਨੂੰ ਜਿਤਾਉਣਾ ਔਰ ਭਾਜਪਾ ਦੀ ਸਰਕਾਰ ਬਦਲਣੀ ਆ। ਇਹ ਸਭ ਲੋਕ ਇਸ ਗੱਲ ਤੇ ਸਹਿਮਤ ਆ।
ਜੇ ਤੁਹਾਨੂੰ ਜਿਤਾਉਣ ਦਾ ਲੋਕਾਂ ਨੇ ਮਨ ਬਣਾ ਲਿਆ ਤਾਂ ਕਿਹੜੇ ਕਿਹੜੇ ਪ੍ਰਾਇਓਰਟੀਜ਼ ਤੁਸੀਂ ਸੋਚੀਆਂ ਹਲਕੇ ਵਾਸਤੇ?
ਦੇਖੋ, ਮੈਂ ਹਲਕੇ ਵਾਸਤੇ, ਦੇਖੋ, ਮੈਂ ਜਦੋਂ ਪਿਛਲੀ ਵਾਰ ਬਣਿਆ ਸੀ, ਬਹੁਤ ਸਾਰੀਆਂ ਗੱਲਾਂ ਕੇਂਦਰ ਸਰਕਾਰ ਨੂੰ ਕਹੀਆਂ ਸੀ। ਸਭ ਤੋਂ ਵੱਡੀ ਗੱਲ ਤਾਂ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਕਹੀ ਸੀ ਕਿ ਉਹਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਕਰੋ ਔਰ ਜਿਸ ਤਰ੍ਹਾਂ ਦਾ ਇੰਟਰਨੈਸ਼ਨਲ ਟੂਰਿਸਟ ਪਲੇਸਿਸ ਵਿੱਚ ਫੈਸਿਲਿਟੀਜ਼ ਹੁੰਦੀਆਂ, ਉਸ ਤਰ੍ਹਾਂ ਦੀ ਫੈਸਿਲਿਟੀ ਤੁਸੀਂ ਸਰਹੰਦ ਔਰ ਫਤਿਹਗੜ੍ਹ ਸਾਹਿਬ 'ਚ ਕਰੋ। ਔਰ ਹੋਰ ਬਹੁਤ ਸਾਰੇ ਮੁੱਦੇ ਸੀ, ਰੇਲਵੇ ਦੇ, ਨੈਸ਼ਨਲ ਹਾਈਵੇ ਦੇ, ਬਹੁਤ ਸਾਰੇ ਮੁੱਦੇ ਹੈਗੇ ਆ। ਉਹਨਾਂ ਨੇ ਕੀ ਕੀਤਾ ਕਿ ਵਿੱਚੋਂ ਚੁਣ ਚੁਣ ਕੇ ਕੁਛ ਕੁਛ ਕੰਮ ਤੇ ਮੇਰੇ ਕਰ ਦਿੰਦੇ ਆ। ਇਹ ਨਹੀਂ ਕਿ ਬਿਲਕੁਲ ਨਹੀਂ ਕਰਦੇ, ਪਰ ਬਹੁਤ ਸਾਰੇ 90% ਕੰਮ ਉਹਨਾਂ ਮੇਰੇ ਛੱਡਤੇ, 10% ਕਰਤੇ ਹੋਣੇ ਆ। ਉਹ ਸਾਰੇ ਕੰਮ ਜਿਹੜੇ ਉਹਨਾਂ ਨੇ ਨਹੀਂ ਕੀਤੇ, ਉਹ ਮੈਂ ਹੁਣ ਵਾਪਸ ਕਰਾਉਂਗਾ। ਇਸ ਵਾਰ ਬਣ ਗਏ ਔਰ ਸਰਕਾਰ ਬਣ ਗਈ, ਫਿਰ ਮੈਨੂੰ ਕੋਈ ਤਕਲੀਫ ਆਉਣੀ ਨਹੀਂ, ਫਿਰ ਵੈਸੇ ਮੈਂ ਕਰਾ।
ਪੰਜਾਬ ਦੀ ਸਰਕਾਰ ਦੀ 2.25 ਸਾਲ ਦੀ ਕਾਰਗੁਜ਼ਾਰੀ ਬਾਰੇ ਤੁਹਾਡਾ ਕੀ?
ਦੇਖੋ, ਇਹਨਾਂ ਦੀ ਤਾਂ ਕੋਈ ਕਾਰਗੁਜ਼ਾਰੀ ਹੈ ਹੀ ਨਹੀਂ ਆ। ਇਹਨਾਂ ਬਾਰੇ ਕੀ ਕਹਿਣਾ? ਇਹ ਤੇ ਇਹੋ ਜਿਹੇ ਲੋਕ ਹੈਗੇ ਆ, ਲੋਕਾਂ ਨੂੰ ਗੁੰਮਰਾਹ ਕਰਕੇ ਵੋਟ ਲੈ ਲਈ, ਲੇਕਿਨ ਕਿਸੇ ਕੰਮ ਤੇ ਵੀ ਉਹਦਾ ਭਾਸ਼ਣ ਹੀ ਕਰੀ ਜਾ ਰਹੇ ਆ। ਅਰੇ ਭਾਈ, ਹੁਣ ਤੁਹਾਡਾ ਭਾਸ਼ਣ ਕਰਨ ਦਾ ਮਤਲਬ ਨਹੀਂ ਆ, ਇਹ ਸਮਾਂ ਨਹੀਂ ਆ। ਤੁਸੀਂ ਇਸ ਵੇਲੇ ਪਾਵਰ ਚੋਂ, ਤੁਸੀਂ ਡਿਲੀਵਰ ਕਰੋ, ਕਰਕੇ ਦਿਖਾਓ। ਅਮਨ ਕਾਨੂੰਨ ਦੀ ਕੀ ਹਾਲਤ ਆ, ਨਸ਼ਿਆਂ ਦੀ ਕੀ ਹਾਲਤ ਆ, ਕੁੱਟਮਾਰ ਦੀ ਕੀ ਹਾਲਤ ਆ, ਫਿਰੌਤੀਆਂ ਦੀ ਕੀ ਹਾਲਤ ਆ, ਕੋਈ ਮੁੱਦਾ ਦੇਖ ਲਓ। ਇਹ ਤਾਂ ਐਵੇਂ ਹੀ ਬੋਲੀ ਜਾਂਦੇ ਆ, ਸਾਰਾ ਦਿਨ ਭਾਸ਼ਣ ਕਰੀ ਜਾ ਰਹੇ ਆ, ਕੋਈ ਐਕਟੀਵਿਟੀ ਨਹੀਂ ਆ। ਬੀਬੀਆਂ ਨੂੰ 1000 ਰੁਪਈਆ ਦੇਤਾ ਇਹਨਾਂ ਨੇ? 1 ਅਪ੍ਰੈਲ 2022 ਤੋਂ ਦੇਣਾ ਸੀ। ਇਹਦਾ ਕੁਝ ਵੀ ਕਹੀ ਜਾਂਦੇ ਆ। ਤੁਸੀਂ ਦੇਖਿਓ ਸਹੀ, 4 ਜੂਨ ਨੂੰ ਜਿਹੜਾ ਰਿਜ਼ਲਟ ਆਊਗਾ, ਉਹਦੇ 'ਚ ਇਹਨਾਂ ਨੂੰ ਸਮਝ ਆਊਗੀ। ਇਹ ਜਿਹੜਾ 13-0 ਕਹਿ ਰਿਹਾ, 0-13 ਨਿਕਲੂਗਾ ਔਰ ਇਹਨਾਂ ਨੂੰ ਕੋਈ ਲੁਕਣ ਦੀ ਜਗ੍ਹਾ ਨਹੀਂ।
43,000 ਨੌਕਰੀਆਂ ਦਾ ਦਾਅਵਾ ਕਰਨ ਵਾਲੇ ਭਗਵੰਤ ਮਾਨ ਦਾ ਕਾਲੀਆਂ ਝੰਡੀਆਂ ਨਾਲ ਵਿਰੋਧ ਹੋ ਰਿਹਾ ਜੀ। ਕੱਚੇ ਮੁਲਾਜ਼ਮ ਵਿਰੋਧ ਕਰ ਰਹੇ ਨੇ ਹਰ ਜਗ੍ਹਾ ਤੇ ਜਿੱਥੇ ਜਾਂਦੇ ਨੇ ਉਹ।
ਉਹ ਇਸ ਕਰਕੇ ਕਿ ਹਰ ਚੀਜ਼ ਤੇ ਤਾਂ ਝੂਠ ਬੋਲਤਾ ਵੋਟ ਲੈਣ ਲਈ। ਅੱਛਾ, ਜਿਹੜੀ ਸੂਬਾ ਸਰਕਾਰ ਹੁੰਦੀ ਆ, ਉਹਦੇ ਕੋਲ ਓਨੇ ਰਿਸੋਰਸਸ ਹੁੰਦੇ ਹੀ ਨਹੀਂ ਆ। ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ, ਕੇਂਦਰ ਸਰਕਾਰ ਕੋਲ ਰਿਸੋਰਸਸ ਹੈਗੇ ਆ, ਕਿਉਂਕਿ 50 ਲੱਖ ਕਰੋੜ ਦਾ ਬਜਟ ਹੈਗਾ, ਉੱਥੇ ਇੱਕ ਲੀਵਰੇਜ ਥੋੜੀ ਜਿਹੀ ਹੁੰਦੀ ਆ, ਤੁਸੀਂ ਕੁਝ ਕਰ ਸਕਦੇ ਆ। ਇਹਨਾਂ ਕੋਲ ਤਾਂ ਕੋਈ ਬਜਟ ਹੀ ਨਹੀਂ ਹੁੰਦਾ, ਇਹ ਕਿੱਥੋਂ ਵਾਅਦੇ ਕਰੀ ਜਾ ਰਹੇ ਸੀ? ਇਸੇ ਕਰਕੇ ਇਹਨਾਂ ਨੂੰ ਤਕਲੀਫ ਆ। ਉਹ ਟੀਚਰ ਸਾਰੇ ਸੜਕਾਂ ਤੇ ਘੁੰਮ ਰਹੇ ਆ, ਕੱਚੇ ਕਰਮਚਾਰੀ, ਜਿਹਦਾ ਮਰਜ਼ੀ ਨਾਂ ਲੈ ਲਓ, ਸਾਰੇ ਉਹ ਹੱਲਾ ਕਰਦੇ ਤੁਰੇ ਫਿਰਦੇ, ਇਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਉਂਦੇ ਰਹਿੰਦੇ ਆ।
ਕਾਂਗਰਸ ਦੀ ਗਰੰਟੀ ਐਂਡ ਮੋਦੀ the guarantee ਦੇ ਉੱਤੇ ਤੁਸੀਂ ਕੀ ਤੁਲਨਾ ਕਰਦੇ ਹੋ?
ਕਾਂਗਰਸ ਗਰੰਟੀਆਂ ਕਰਕੇ ਦਊਗੀ। ਮੋਦੀ ਜੀ ਤਾਂ ਗਰੰਟੀ ਦੇ ਕੇ ਫਿਰ ਭੁੱਲ ਜਾਂਦੇ ਆ, ਫਿਰ ਅਗਲੀ ਵਾਰ ਹੋਰ ਕੋਈ ਗਰੰਟੀ ਦੇ ਦਿੰਦੇ।
ਠੀਕ ਹੈ ਜੀ,
Thank you.
ਨੁੱਕੜ ਮੀਟਿੰਗ ਸੀ, ਰੈਲੀ ਦਾ ਰੂਪ ਧਾਰਿਆ ਗਿਆ, ਤੇ ਕੀ ਕਹਿਣਾ ਚਾਹੁੰਦੇ ਹੋ ਸਮਰਾਲਾ ਵਿੱਚ?
ਇਹ ਨੁੱਕੜ ਮੀਟਿੰਗ ਜਿਹੜੀ ਰੈਲੀ ਦਾ ਰੂਪ ਧਾਰ ਕੇ ਗਈ ਹੈ, ਲੋਕਾਂ ਦਾ ਪਿਆਰ ਹੈ, ਇਹ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗਾਂ ਦਾ ਆਸ਼ੀਰਵਾਦ ਹੈ ਤੇ ਪ੍ਰਮਾਤਮਾ ਦੀ ਕਿਰਪਾ ਹੈ ਕਿ ਜਿਹੜੀ ਕਾਂਗਰਸ ਪਾਰਟੀ ਨੂੰ ਇੰਨਾ ਹੁੰਗਾਰਾ ਮਿਲ ਰਿਹਾ ਹੈ। ਅੱਜ ਸਾਡੇ ਲੋਕ ਸਭਾ ਹਲਕਾ ਤੋਂ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੀ ਟਿਕਟ ਤੋਂ ਚੋਣ ਲੜ ਰਹੇ ਡਾਕਟਰ ਅਮਰ ਸਿੰਘ ਜੀ ਆਏ ਸੀ, ਸਾਡੇ ਹਲਕਾ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਜੀ ਜਿਹੜੇ ਸਾਡੇ ਵਿੱਚ ਪਹੁੰਚੇ ਸੀ ਤੇ ਉਹਨਾਂ ਦੇ ਵਿਚਾਰ ਸੁਣਨ ਵਾਸਤੇ ਹਰ ਗਲੀ ਹਰ ਮੁਹੱਲੇ ਦੇ ਵਿੱਚੋਂ ਸਾਡੀਆਂ ਮਾਤਾਵਾਂ, ਭੈਣਾਂ ਤੇ ਬਜ਼ੁਰਗ ਜਿਹੜੇ ਨੇ ਉਹ ਆਏ ਸੀ ਤੇ ਨੌਜਵਾਨ ਪੀੜ੍ਹੀ ਨੂੰ ਬਹੁਤ ਹੁੰਗਾਰਾ ਮਿਲਿਆ ਤੇ ਇਸ ਤੋਂ ਯਕੀਨ ਹੁੰਦਾ ਕਿ ਕਾਂਗਰਸ ਪਾਰਟੀ ਜਿਹੜੀ ਬੜ੍ਹਤ ਵੱਲ ਜਾ ਰਹੀ ਹੈ ਤੇ ਕਾਂਗਰਸ ਪਾਰਟੀ ਜਿਹੜੀ ਜਿੱਤ ਹੈ ਉਹ ਯਕੀਨੀ ਹੈ।
ਠੀਕ ਹੈ ਜੀ।
ਵਿਰੋਧੀਆਂ ਦਾ ਕਹਿਣਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ ਤੇ ਜਿਹੜਾ ਤੁਹਾਡਾ ਕੈਂਡੀਡੇਟ ਆ, ਉਹ ਇੱਕੋ ਪਾਰਟੀ ਦੇ ਨੇ।
ਉਹ ਇੱਕੋ ਪਾਰਟੀ ਦੇ ਸੀ, ਹੁਣ ਉਹ ਕੱਢ ਦਿੱਤਾ ਗਿਆ ਉਹਨਾਂ ਨੂੰ। ਉਹ ਤਾਂ ਗੁਰਪ੍ਰੀਤ ਜੀਪੀ ਆਮ ਆਦਮੀ ਪਾਰਟੀ ਜਦੋਂ ਉਹਨਾਂ ਨੇ ਕਾਂਗਰਸ ਜੁਆਇਨ ਕੀਤੀ ਸੀ ਤਾਂ ਤੁਸੀਂ ਲਗਾ ਲਓ ਸਾਰੇ ਸੰਸਾਰ ਦੇ ਜਿਹੜੇ ਗਿਰਗਿਟ ਸੀ ਨਾ, ਉਹਨਾਂ ਨੇ ਆਤਮ ਹੱਤਿਆ ਹੀ ਕਰ ਲਈ ਕਿਉਂਕਿ ਉਹ ਦੂਜੇ ਨੰਬਰ ਤੇ ਆ ਗਏ ਸੀ। ਇਹ ਰੰਗ ਬਦਲਣ ਦੇ ਵਿੱਚ ਇੱਕ ਨੰਬਰ ਤੇ ਆ ਚੁੱਕੇ ਨੇ। ਨਾ ਇਹਨਾਂ ਨੇ ਅਕਾਲੀ ਦਲ ਛੱਡਿਆ, ਨਾ ਇਹਨਾਂ ਨੇ ਪੀਪੀਪੀ ਪਾਰਟੀ ਛੱਡੀ ਹੈ, ਨਾ ਕਾਂਗਰਸ ਛੱਡੀ ਹੈ। ਸੋ ਇਹ ਲੋਕਾਂ ਨੂੰ ਜਿਹੜੇ ਲੋਕੀ ਨੇ ਭਲੀ ਭਾਂਤੀ ਜਾਣ ਚੁੱਕੇ ਨੇ, ਇਹਨਾਂ ਦੀਆਂ ਚਲਾਕੀਆਂ ਨੂੰ ਭਲੀ ਭਾਂਤੀ ਜਾਣ ਚੁੱਕੇ ਨੇ। ਸੋ ਕਾਂਗਰਸ ਪਾਰਟੀ ਹੈ ਜਿਹੜੀ ਪੂਰੀ ਚੜ੍ਹਤ ਵੱਲ ਜਾ ਰਹੀ ਹੈ ਤੇ ਅਸੀਂ ਵਿਸ਼ਵਾਸ ਦਿਲਾਉਂਦੇ ਹਾਂ ਕਿ ਕਾਂਗਰਸ ਬਹੁਤ ਵੱਡੀ ਲੀਡ ਨਾਲ ਸਾਡੇ ਡਾਕਟਰ ਅਮਰ ਸਿੰਘ ਜੀ ਜਿਹੜੇ ਨੇ ਉਹ ਜਿੱਤ ਹਾਸਲ ਕਰਨਗੇ।
ਠੀਕ ਹੈ ਜੀ। ਦੂਆ ਸਾਹਿਬ, ਨੁੱਕੜ ਮੀਟਿੰਗ ਰੈਲੀ ਦਾ ਰੂਪ ਧਾਰ ਗਈ ਸਮਰਾਲਾ ਵਿੱਚ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ
ਇਹ ਤਾਂ ਹੁਣ ਤੁਸੀਂ ਆਪੇ ਕਹਿਤਾ ਵੀ ਨੁੱਕੜ ਮੀਟਿੰਗ ਸਾਡੀ ਰੈਲੀ ਦਾ ਰੂਪ ਧਾਰ ਗਈ। ਮੈਂ ਸਭ ਤੋਂ ਪਹਿਲਾਂ ਆਪਣੇ ਵਾਰਡ ਵਾਸੀਆਂ ਦਾ ਤੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੇ ਛੋਟੇ ਜਿਹੇ ਸੱਦੇ ਤੇ ਜਿਨ੍ਹਾਂ ਨੇ ਸਾਡਾ ਮਾਣ ਰੱਖਿਆ ਤੇ ਸਾਨੂੰ ਆਸ ਨਾਲੋਂ ਵੱਧ, ਜਿੰਨਾ ਅਸੀਂ ਕੁਰਸੀਆਂ ਲਾਈਆਂ ਸੀ ਉਹ ਵੀ ਸਾਡੀਆਂ ਘੱਟ ਪੈ ਗਈਆਂ, ਆਸ ਨਾਲੋਂ ਵੱਧ ਸਾਡਾ ਅੱਜ ਇਕੱਠ ਹੋਇਆ। ਅਸੀਂ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਅਮਰ ਸਿੰਘ ਜੀ ਨੂੰ ਵੀ ਤੇ ਸਾਡੇ ਵਾਰਡ ਵਾਸੀ ਵੀ ਅੱਜ ਵਿਸ਼ਵਾਸ ਦਿਵਾ ਕੇ ਗਏ ਨੇ ਕਿ ਅਸੀਂ ਕਾਂਗਰਸ ਪਾਰਟੀ ਨੂੰ ਤੇ ਡਾਕਟਰ ਅਮਰ ਸਿੰਘ ਨੂੰ ਇੱਥੋਂ ਜਿਤਾ ਕੇ ਭੇਜਾਂਗੇ।
ਗੱਲ ਕਰੀਏ, ਮੁੱਦੇ ਬਹੁਤ ਨੇ, ਕਿਹੜੇ ਮੁੱਦਿਆਂ ਦੇ ਇਲੈਕਸ਼ਨ ਲੜ ਰਹੇ ਨੇ?
ਮੁੱਦੇ ਜੇ ਆਪਾਂ ਗੱਲ ਕਰੀਏ, ਜਿਹੜੀ ਮੰਨ ਲਓ ਆਪਾਂ ਵਿਰੋਧੀ ਆਪਣੀ ਆਮ ਆਦਮੀ ਦੀ ਗੱਲ ਕਰੀਏ ਪਾਰਟੀ ਦੀ, ਉਹ ਸਿਰਫ ਝੂਠ ਤੇ ਲਾਰੇ ਲਾਉਂਦੇ ਨੇ। ਜੇ ਆਪਾਂ 1000 ਰੁਪਏ ਦੀ ਗੱਲ ਕਰੀਏ ਮਾਤਾਵਾਂ ਨੂੰ, ਉਹਨਾਂ ਨੂੰ 2022 ਚ ਦੇਣਾ ਸੀਗਾ, ਅੱਜ ਉਹਨਾਂ ਦਾ 30-30 ਹਜ਼ਾਰ ਰੁਪਏ ਇੱਕ ਸਾਡੀ ਮਾਂ ਦਾ ਤੇ ਭੈਣ ਦਾ 30-30 ਹਜ਼ਾਰ ਰੁਪਏ ਬਣ ਚੁੱਕਿਆ। ਤੇ ਜੇ ਗੱਲ ਕਰੀਏ ਬੇਰੁਜ਼ਗਾਰੀ ਦੀ ਤੇ ਜੇ ਗੱਲ ਕਰੀਏ ਨਸ਼ੇ ਦੀ, ਨਸ਼ਾ ਇਹਨਾਂ ਨੇ ਕਿਹਾ ਸੀ ਅਸੀਂ 3 ਮਹੀਨੇ 'ਚ ਖਤਮ ਕਰਾਂਗੇ, ਕੋਈ ਨਸ਼ਾ ਖਤਮ ਨਹੀਂ ਹੋਇਆ। ਜੇ ਬਰਗਾੜੀ ਕਾਂਡ ਦੀ ਕਿਹਾ ਸੀ ਇਹਨਾਂ ਨੇ 1 ਮਹੀਨੇ 'ਚ ਅਸੀਂ ਇਨਸਾਫ ਦਿਵਾਵਾਂਗੇ, ਜੋ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਆ। ਕੋਈ ਵੀ ਮੁੱਦਾ ਜੋ ਇਹਨਾਂ ਨੇ ਜਿੰਨੇ ਵਾਅਦੇ ਕੀਤੇ ਨੇ, ਕੋਈ ਇਹਨਾਂ ਕੋਲ ਮੁੱਦਾ ਨਹੀਂ ਹੈਗਾ। ਜੇ ਆਪਾਂ ਗੱਲ ਹੁਣ ਬੀਜੇਪੀ ਸਰਕਾਰ ਦੀ ਕਰੀਏ ਤਾਂ ਉਹਨਾਂ ਨੇ ਪਿਛਲੀ ਵਾਰ 15 ਲੱਖ ਰੁਪਏ ਕਿਹਾ ਸੀ ਵੀ ਹਰ ਇੱਕ ਦੇ ਖਾਤੇ ਵਿੱਚ 15 ਲੱਖ ਰੁਪਏ ਆਉਣਗੇ, ਉਹ ਨਹੀਂ ਕਿਸੇ ਦੇ ਆਇਆ। ਜੇ ਨੌਕਰੀਆਂ ਦੀ ਗੱਲ ਕਰੀਏ ਵੀ ਇੱਕ ਸਾਲ 'ਚ ਅਸੀਂ ਲੱਖਾਂ ਨੌਕਰੀ ਦੇਵਾਂਗੇ, ਬੇਰੁਜ਼ਗਾਰੀ ਵੱਧ ਗਈ। MA, BB, MBBS ਵਾਲਿਆਂ ਤਾਂ ਇਹਨਾਂ ਨੇ ਪਕੌੜੇ ਵੇਚਣ ਲਾਤਾ। ਤੇ ਜੇ ਗੱਲ ਕਰੀਏ ਬੀਜੇਪੀ ਵਾਲਿਆਂ ਦੀ, ਬੀਜੇਪੀ ਵਾਲੇ ਸਾਰੇ ਝੂਠ ਬੋਲਦੇ ਨੇ। ਹੁਣ ਇਹ ਇੱਕ ਨਵਾਂ ਫਾਰਮੂਲਾ ਲੈ ਕੇ ਆਏ ਨੇ। ਇਸ ਕਰਕੇ ਇਹਨਾਂ ਜੁਮਲਿਆਂ ਤੋਂ ਬਚਣਾ ਚਾਹੀਦਾ। ਮੋਦੀ ਸਾਹਿਬ ਹੁਣ ਬਿਲਕੁਲ ਫੇਲ ਹੋ ਚੁੱਕੇ ਨੇ, ਹੁਣ ਲੋਕ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣ ਲੱਗੇ। ਇਸ ਕਰਕੇ ਕਾਂਗਰਸ ਪਾਰਟੀ ਦਾ ਅੱਜ ਇਹ ਇਕੱਠ ਤੇ ਤੁਸੀਂ ਜਿਹੜੇ ਮਰਜ਼ੀ ਪਿਛਲੇ ਅੱਜ ਸਾਡੇ 7-8 ਪਿੰਡ ਸੀਗੇ, ਪੂਰਾ ਠਾਠਾ ਮਾਰਦਾ ਇਕੱਠ, ਜਿੱਥੇ ਇੱਕ ਨੁੱਕੜ ਮੀਟਿੰਗ ਨੂੰ ਰੈਲੀਆਂ 'ਚ ਬਦਲ ਜਾ ਰਿਹਾ। ਇਹ ਜਿੱਤ ਯਕੀਨੀ ਇਹ ਲੋਕਾਂ ਨੇ ਕਰਨੀ ਆ। ਇਹਨਾਂ ਨੇ ਹੀ ਪਹਿਲਾਂ ਆਮ ਆਦਮੀ ਵਾਲਾ ਜਿਤਾਇਆ ਸੀ, ਇਹਨਾਂ ਨੇ ਹੀ ਬੀਜੇਪੀ ਵਾਲਿਆਂ ਨੂੰ ਜਿਤਾਇਆ ਸੀ, ਪਰ ਅੱਜ ਸਾਨੂੰ ਵਿਸ਼ਵਾਸ ਦਵਾ ਕੇ ਗਏ ਨੇ ਕਿ ਅਸੀਂ ਕਾਂਗਰਸ ਪਾਰਟੀ ਦੀ ਪੂਰੇ ਅਮਰ ਸਿੰਘ ਜੀ ਤੇ ਮੋਹਰ ਲਾ ਕੇ ਭੇਜਾਂਗੇ। ਧੰਨਵਾਦ।
ਠੀਕ ਹੈ।